ਕਦੇ ਫਸਲਾਂ ਦਾ ਸਹੀ ਮੁੱਲ ਨਾ ਮਿਲਣਾ,
ਆਹ ਹਾਲ ਹੈ ਜ਼ਿਮੀਂਦਾਰ ਦਾ। ਤੁਸੀਂ ਕਹਿ ਰਹੇ ਨੇ ਨਾ, ਸਾਨੂੰ ਵੀ ਖੜਿਆਂ ਨੂੰ ਆਉਂਦਾ ਹੈਗਾ ਵੀ ਜਿਹੜੀ ਉਹਦੀ ਕਿਰਤ ਸੀਗੀ ਉਹ ਗਈ।
ਕਦੇ ਧਰਨਿਆਂ ਦੇ ਉੱਤੇ ਬੈਠਣ ਨੂੰ ਮਜਬੂਰ ਕਿਸਾਨ, ਕਦੇ ਫਸਲਾਂ ਦੇ ਉੱਤੇ ਗੜੇਮਾਰੀ ਤੇ ਕਦੇ ਅੱਗ ਦੇ ਨਾਲ ਫਸਲ ਹੋਈ ਸਵਾਹ। ਅੱਜ ਉਹ ਸਤਰਾਂ ਬਿਲਕੁਲ ਸੱਚ ਸਾਬਤ ਹੁੰਦੀਆਂ ਨਜ਼ਰ ਆ ਰਹੀਆਂ ਨੇ ਕਿ ਜੱਟ ਦੀ ਜੂਨ ਹੀ ਮਾੜੀ ਹੈ। ਅੱਜ ਕਿਸਾਨ ਜ਼ਿਮੀਂਦਾਰ ਜਿਹੜਾ ਉਹ ਹਾਰਿਆ ਹੋਇਆ ਨਜ਼ਰ ਆ ਰਿਹਾ ਹੈ। ਆਪਣੀਆਂ ਅੱਖਾਂ ਸਾਹਮਣੇ ਸੜਦੀ ਫਸਲ ਦੇਖ ਕੇ ਰੋਣ ਤੋਂ ਇਲਾਵਾ ਕਿਸਾਨ ਇਸ ਵਕਤ ਕਰ ਵੀ ਕੀ ਸਕਦਾ ਹੈ? ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਲਗਾਤਾਰ ਕਿਸਾਨਾਂ ਦੀਆਂ ਪੁੱਤਾਂ ਵਾਂਗ ਪਾਲੀਆਂ ਫਸਲਾਂ ਅੱਖਾਂ ਸਾਹਮਣੇ ਹੀ ਸੜ ਕੇ ਸੁਆਹ ਹੋ ਰਹੀਆਂ ਨੇ। ਅਜਿਹੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਕਿਸੇ ਦੀ ਪੰਦਰਾਂ ਏਕੜ ਜ਼ਮੀਨ, ਕਿਸੇ ਦੀ ਵੀਹ ਏਕੜ ਜ਼ਮੀਨ ਤੇ ਕਿਸੇ ਗਰੀਬ ਕਿਸਾਨ ਦੀ ਸਿਰਫ ਦੋ ਤੋਂ ਚਾਰ ਕਿੱਲੇ ਦੀ ਫਸਲ ਵੀ ਸੜ ਕੇ ਸੁਆਹ ਹੋ ਗਈ ਹੈ। ਇਹਨਾਂ ਦੇ ਵਿੱਚੋਂ ਕਈ ਕਿਸਾਨਾਂ ਨੇ ਜ਼ਮੀਨ ਠੇਕੇ ਤੇ ਲੈ ਕੇ ਕਣਕ ਬੀਜੀ ਸੀ, ਕਿਸੇ ਨੇ ਆੜ੍ਹਤੀਏ ਤੋਂ ਪੈਸੇ ਫੜ ਕੇ ਫਸਲ ਲਾਈ ਸੀ, ਪਰ ਹੁਣ ਕਿਸਾਨਾਂ ਦੇ ਕੋਲ ਰੋਣ ਤੋਂ ਇਲਾਵਾ ਪੱਲੇ ਕੁਝ ਵੀ ਨਹੀਂ ਬਚਿਆ। ਕਈ ਥਾਵਾਂ ਦੇ ਉੱਤੇ ਤਾਂ ਅੱਗ ਬੁਝਾਉਣ ਦੇ ਲਈ ਕਿਸਾਨ ਖੁਦ ਟਰੈਕਟਰ ਲੈ ਕੇ ਖੇਤਾਂ ਦੇ ਵਿੱਚ ਉਤਰੇ ਤੇ ਜਿੱਥੇ ਕਿਸਾਨਾਂ ਦੀ ਫਸਲ ਸੜ ਕੇ ਸੁਆਹ ਹੋ ਗਈ, ਉੱਥੇ ਟਰੈਕਟਰ ਵੀ ਸੜ ਕੇ ਰਾਖ ਹੋ ਗਏ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਇਹਨਾਂ ਕਿਸਾਨਾਂ ਦੀ ਬਾਂਹ ਕੌਣ ਫੜੇਗਾ? ਲੱਖਾਂ ਰੁਪਏ ਦੇ ਲੰਗਰ ਲਗਾਉਣ ਵਾਲੇ ਪੰਜਾਬੀ ਅਤੇ ਸਮਾਜ ਸੇਵੀ ਕੀ ਇਹਨਾਂ ਕਿਸਾਨਾਂ ਦੇ ਦਰਦ ਦੇ ਉੱਤੇ ਮੱਲਮ ਲਗਾਉਣਗੇ? ਸਰਕਾਰ ਦੇ ਵੱਲੋਂ ਵੀ ਕਿਸਾਨਾਂ ਦੇ ਨੁਕਸਾਨ ਦੀ ਗਿਰਦਾਵਰੀ ਕਰਾਉਣ ਦੀ ਗੱਲ ਕੀਤੀ ਗਈ ਹੈ, ਪਰ ਮੁਆਵਜ਼ਾ ਕਦੋਂ ਤੱਕ ਮਿਲੇਗਾ, ਇਹ ਜ਼ਰੂਰ ਦੇਖਣ ਵਾਲੀ ਗੱਲ ਰਹੇਗੀ।